ਹਾਂਜੀ ਪ੍ਰਧਾਨ ਜੀ, 30 ਅਗਸਤ ਨੂੰ ਸ਼੍ਰੋਮਣੀ ਰੰਘਰੇਟਾ ਦਲ ਟਕਸਾਲੀ ਦੀ ਜਿਹੜੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
30 ਅਗਸਤ ਦਿਨ ਸ਼ਨੀਵਾਰ ਨੂੰ ਸ਼੍ਰੋਮਣੀ ਰੰਘਰੇਟਾ ਦਲ ਟਕਸਾਲੀ ਦੀ ਜੋ ਚੌਥੀ ਵਰ੍ਹੇਗੰਢ ਮਨਾ ਰਹੇ ਹਾਂ ਅਸੀਂ, ਸਥਾਪਨਾ ਦਿਵਸ ਆ, ਉਹ ਨਕੋਦਰ ਦੇ ਪੰਜਾਬ ਪੈਲਸ ਵਿੱਚ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਹਾਂ, ਕਿਉਂਕਿ ਸਮੁੱਚੇ ਸਟੇਟ ਤੋਂ ਲੋਕ ਜਿਹੜੇ ਆ ਜਥੇਬੰਦੀ ਦੇ ਆਗੂ ਸਾਹਿਬਾਨ ਪਹੁੰਚ ਰਹੇ ਆ, ਹੋਰ ਵੱਖ-ਵੱਖ ਜਥੇਬੰਦੀਆਂ ਦੇ ਵੀ ਆਗੂ ਸਾਹਿਬਾਨ ਆ ਰਹੇ ਨੇ। ਸੰਤ ਮਹਾਂਪੁਰਸ਼ ਜਿਨ੍ਹਾਂ ਦੀ ਅਗਵਾਈ ਦੇ ਹੇਠ ਇਹ ਸੰਤ ਬਾਬਾ ਪ੍ਰਗਟਨਾਥ ਮਹਾਰਾਜ ਜੀ, ਉਹਨਾਂ ਦੀ ਅਗਵਾਈ ਹੇਠ ਇਹ ਸਥਾਪਨਾ ਦਿਵਸ ਜਿਹੜਾ ਇੱਥੇ ਮਨਾਇਆ ਜਾਵੇਗਾ।
ਇਹ ਪ੍ਰਧਾਨ ਜੀ, ਕਿੰਨਵਾਂ ਸਥਾਪਨਾ ਦਿਵਸ ਹੈ ਜੀ?
ਇਹ ਚੌਥਾ ਸਥਾਪਨਾ ਦਿਵਸ ਆ ਜੀ, ਕਿਉਂਕਿ ਪਹਿਲਾਂ ਸਾਡੀਆਂ ਜਥੇਬੰਦੀਆਂ ਸਾਰੀਆਂ ਇੱਕੋ ਹੀ ਸੀਗੀਆਂ ਔਰ 4 ਕੁ ਸਾਲ ਪਹਿਲਾਂ ਜਿਹੜੀ ਆ ਸਾਡੇ ਜਥੇਬੰਦੀਆਂ ਕੁਛ ਇੱਕ ਜਥੇਬੰਦੀ ਤੋਂ ਵੱਖਰੀਆਂ ਵੱਖਰੀਆਂ ਹੋਈਆਂ ਔਰ ਉਹੀ ਹੁਣ ਅਸੀਂ ਚੌਥਾ ਜਿਹੜਾ ਸਥਾਪਨਾ ਦਿਵਸ ਮਨਾ ਰਹੇ ਹਾਂ।
ਪ੍ਰਧਾਨ ਜੀ, ਲੋਕਾਂ ਨੂੰ ਔਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਮੈਂ ਸਮੁੱਚੇ ਸਮਾਜ ਦੇ ਲੀਡਰ ਸਾਹਿਬਾਨ ਔਰ ਨੌਜਵਾਨ ਵਰਗ ਨੂੰ ਬੇਨਤੀ ਕਰੂੰਗਾ ਕਿ ਜਿਹੜੀਆਂ ਇਹ ਸਾਡੀਆਂ ਜਥੇਬੰਦੀਆਂ, ਪਹਿਲੀ ਗੱਲ ਤੇ ਇਹ ਸਮਾਜਿਕ ਜਥੇਬੰਦੀਆਂ ਵਾ, ਸਾਡਾ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਗਾ। ਉਸ ਦਿਨ ਵੀ ਜਿਹੜੀ ਇਹ ਇਕੱਠ ਵਾ ਹੋ ਰਿਹਾ, ਬਹੁਤ ਵੱਡਾ ਇਕੱਠ ਹੋ ਰਿਹਾ, ਉੱਥੇ ਵੀ ਕੋਈ ਵੀ ਪੋਲੀਟੀਕਲ ਕਿਸੇ ਵੀ ਪਾਰਟੀ ਦਾ ਕੋਈ ਆਗੂ ਜਾਂ ਕੋਈ ਬੁਲਾਰਾ ਨਹੀਂ ਬੋਲੂਗਾ। ਦੂਸਰੀ, ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਇਸ ਇਕੱਠ ਵਿੱਚ ਸਾਡਾ ਆਉਣਾ ਸਭ ਦਾ ਜ਼ਰੂਰੀ ਬਣਦਾ ਵਾ, ਕਿਉਂਕਿ ਜੇ ਤੁਸੀਂ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਣਾ ਵਾ ਤੇ ਇਸ ਪੋਲੀਟੀਕਲ ਪਾਰਟੀਆਂ ਨੂੰ, ਉਹਨਾਂ ਲੋਕਾਂ ਨੂੰ ਇਹ ਤੁਹਾਨੂੰ ਦੱਸਣਾ ਪਊਗਾ, ਪਾਰਟੀਆਂ ਦੇ ਆਗੂਆਂ ਨੂੰ, ਕਿ ਸਾਡਾ ਸਮਾਜ ਜਿਹੜਾ ਇੱਕ ਮੁੱਠ ਆ। ਅਸੀਂ ਬੇਸ਼ੱਕ ਕਿਸੇ ਵੀ ਪਾਰਟੀ 'ਚ, ਕੋਈ ਵੀ ਜਥੇਬੰਦੀ 'ਚ ਕੰਮ ਕਰਦਾ, ਉਹ ਜੀ ਸਦਕੇ ਕਰਨਾ ਚਾਹੀਦਾ ਵਾ, ਕਿਉਂਕਿ ਜਥੇਬੰਦੀਆਂ ਦੇ ਸਿਰ ਤੇ ਹੀ ਸਮਾਜ ਉੱਚਾ ਜਾਂਦਾ। ਅੱਜ ਬੇਇਨਸਾਫੀਆਂ ਦੇ ਵਿਰੁੱਧ ਲੜਨਾ ਹੋਵੇ ਤੇ ਇੱਕੋ ਇੱਕ ਜੋ ਹੋ ਸਕਦਾ ਹੱਲ ਹੋਇਆ ਵੀ ਅਸੀਂ ਆਪਣੀਆਂ ਜਥੇਬੰਦੀਆਂ ਦੇ ਤੌਰ ਤੇ ਅਸੀਂ ਕਿਸੇ ਵੀ ਪਾਰਟੀ ਨਾਲ, ਕਿਸੇ ਵੀ ਸਰਕਾਰ ਨਾਲ ਟੱਕਰ ਲੈ ਸਕਦੇ ਹਾਂ। ਜੇ ਅਸੀਂ ਕਹਿ ਦਈਏ ਕਿ ਅਸੀਂ ਇੱਕ ਪਾਰਟੀ ਨਾਲ ਜੁੜੇ ਹਾਂ ਤਾਂ ਫਿਰ ਕਿਸੇ ਸਰਕਾਰ ਨਾਲ ਟੱਕਰ ਲੈ ਲਾਂਗੇ, ਬਿਲਕੁਲ ਨਹੀਂ ਹੋ ਸਕਦਾ। ਕਿਉਂਕਿ ਮੈਂ ਦੇਖਿਆ ਵਾ, ਲੰਬੇ ਸਮੇਂ ਤੋਂ ਅਸੀਂ ਇਸ ਸਮਾਜ ਨਾਲ ਜੁੜੇ ਆ ਰਹੇ ਹਾਂ ਔਰ ਕੰਮ ਕਰਦੇ ਆ ਰਹੇ ਹਾਂ ਕਿ ਜਿੰਨੇ ਲੋਕ ਵੀ ਪਾਰਟੀਆਂ ਨਾਲ ਜੁੜੇ ਆ, ਜਦੋਂ ਸਰਕਾਰਾਂ ਚੇਂਜ ਹੁੰਦੀਆਂ ਵਾ ਤਾਂ ਸਰਕਾਰਾਂ ਉਹਨਾਂ ਪਾਰਟੀਆਂ ਦੇ ਲੋਕਾਂ ਦੇ ਉੱਤੇ ਆ ਕੇ ਫਿਰ ਝੂਠੇ ਪਰਚੇ ਕਰਾਉਂਦੇ ਆ, ਉਹਨਾਂ ਨੂੰ ਜਲੀਲ ਕੀਤਾ ਜਾਂਦਾ ਵਾ, ਪਰ ਜਿਹੜੀਆਂ ਜਥੇਬੰਦੀਆਂ 'ਚ ਲੋਕ ਰਹਿੰਦੇ ਆ, ਜਥੇਬੰਦੀਆਂ ਲਈ ਕੰਮ ਕਰਦੇ ਆ, ਉਹਨਾਂ ਤੇ ਕੋਈ ਝੂਠਾ ਪਰਚਾ ਨਹੀਂ ਹੁੰਦਾ, ਉਹਨਾਂ ਨੂੰ ਕੋਈ ਜਲੀਲ ਨਹੀਂ ਕਰ ਸਕਦਾ, ਕਿਉਂਕਿ ਅਸੀਂ ਇੱਟ ਦਾ ਪੱਥਰ ਜਵਾਬ ਦੇਣਾ ਜਾਣਦੇ ਆ। ਇਸ ਕਰਕੇ ਮੈਂ ਸਾਰੇ ਸਮਾਜ ਨੂੰ ਬੇਨਤੀ ਕਰੂੰਗਾ ਕਿ ਆਪਣੀਆਂ ਜਥੇਬੰਦੀਆਂ ਨੂੰ ਸਪੋਰਟ ਕਰਨ, ਜਥੇਬੰਦੀਆਂ ਦੇ ਨਾਲ ਖੜ੍ਹੇ ਹੋਣ। ਔਰ ਅਸੀਂ ਇਹ ਨਹੀਂ ਕਹਿੰਦੇ ਪਾਰਟੀਆਂ ਛੱਡਣੀਆਂ ਨਹੀਂ, ਜਿੱਥੇ ਵੀ ਜਿਹੜੀ ਵੀ ਪਾਰਟੀ 'ਚ ਤੁਸੀਂ ਕੰਮ ਕਰਦੇ ਆ, ਜੀ ਸਦਕੇ ਕਰੋ, ਪਰ ਆਪਣੇ ਸਮਾਜ ਨਾਲ ਜ਼ਰੂਰ ਖੜ੍ਹੇ ਹੋਵੋ। ਇਹੀ ਬੇਨਤੀ।